ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਰ ਰਹੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ। ਗੁਰਦਾਸਪੁਰ ਦੀ ਤਿਬੜੀ ਛਾਉਣੀ ਵਿਖੇ ਲੋਕਾਂ ਨਾਲ ਕੀਤੀ ਗੱਲਬਾਤ। ਪੁਲਿਸ ਵੱਲੋਂ ਕੀਤੇ ਗਏ ਸੁਰੱਖਿਆ ਦੇ ਪੁਖਤਾ ਇੰਤਜ਼ਾਮ। ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਨੇ ਪ੍ਰਧਾਨ ਮੰਤਰੀ ਦੇ ਪੰਜਾਬ ਦੌਰੇ ਤੇ ਬੋਲਦਿਆਂ ਕਿਹਾ ਹੈ ਕਿ ਚੰਗੀ ਗੱਲ ਹੈ ਕਿ ਪ੍ਰਧਾਨ ਮੰਤਰੀ ਕਰ ਰਹੇ ਨੇ ਦੌਰਾ ਤੇ ਨਾਲ ਹੀ ਕਿਹਾ ਕਿ ਉਹ ਉਮੀਦ ਕਰਦੇ ਨੇ ਕਿ ਪ੍ਰਧਾਨ ਮੰਤਰੀ ਪੰਜਾਬ ਦੇ ਲਈ 20,000 ਕਰੋੜ ਰੁਪਏ ਦਾ ਰਾਹਤ ਪੈਕੇਜ ਦੇਣਗੇ।
ਲੋਕ ਕਹਿ ਲਓ ਵੀ ਲੀਹ ਤੋਂ ਲੱਥ ਕੇ 20-20 ਸਾਲ ਜਿਹੜੀ ਜ਼ਿੰਦਗੀ ਹੈ ਉਹਨਾਂ ਦੀ ਪਿੱਛੇ ਚਲੀ ਗਈ। ਸੋ ਉਦਣ ਦੀਆਂ ਸਮਾਜ ਸੇਵੀ ਸੰਸਥਾਵਾਂ, ਸਾਡੇ ਨੁਮਾਇੰਦੇ, ਮੰਤਰੀ, MLA ਸਾਹਿਬਾਨ ਸਾਰੇ ਦਿਨ ਰਾਤ ਲੱਗੇ ਹੋਏ ਆ ਤੇ ਸਰਕਾਰ ਨੇ ਕੱਲ੍ਹ ਪੰਜਾਬ ਦੀ ਨੇ 20,000 ਕਰੋੜ ਰੁਪਈਆ ਵੀ ਜਿਹੜਾ ਅਨਾਉਂਸ ਕੀਤਾ। ਪਰ ਮੈਂ ਪ੍ਰਧਾਨ ਮੰਤਰੀ ਜੀ ਕਿਉਂਕਿ ਦੇਸ਼ ਦੇ ਮੁਖੀ ਹੈ, ਅੱਜ ਜਾ ਰਹੇ ਆ, ਹਿਮਾਚਲ ਵੀ ਜਾਣਾ ਉਹਨਾਂ ਨੇ, ਪੰਜਾਬ ਵੀ ਜਾਣਾ। ਸੋ ਅਸੀਂ ਉਮੀਦ ਵੀ ਕਰਦੇ ਹਾਂ ਤੇ ਬੇਨਤੀ ਵੀ ਕਰਦੇ ਹਾਂ ਕਿਉਂਕਿ ਬਹੁਤ ਵੱਡਾ ਨੁਕਸਾਨ ਉੱਥੇ ਹੋਇਆ ਤੇ ਪੰਜਾਬ ਹਮੇਸ਼ਾ ਹਿੱਕ ਡਾਹ ਕੇ ਦੇਸ਼ ਦੇ ਨਾਲ ਖੜਾ ਰਿਹਾ ਤੇ ਖਾਸ ਤੌਰ ਤੇ ਨੁਕਸਾਨ ਵੀ ਜ਼ਿਆਦਾ ਨਾ ਉਹ ਜਿਹੜਾ ਬਾਰਡਰ ਬੈਲਟ ਹੈ ਉੱਥੇ ਹੋਇਆ, ਜਿੱਥੇ ਕੁਝ ਸਮਾਂ ਪਹਿਲਾਂ ਆਪਰੇਸ਼ਨ ਸਿੰਦੂਰ ਚੱਲ ਰਿਹਾ ਸੀ। ਇੱਥੇ ਤਾਂ ਆਪਾਂ ਜਿਹੜੇ ਦਿੱਲੀ ਬੈਠੇ ਆ ਜਾਂ ਜਿਹੜੇ ਹੋਰ ਸੂਬਿਆਂ ਦੇ ਲੋਕਾਂ ਨੇ ਜਿਹੜੇ ਡਰੋਨ, ਜਿਹੜੀਆਂ ਮਿਜ਼ਾਈਲਾਂ ਦੀਆਂ ਜਿਹੜੇ ਟੁਕੜੇ ਗਿਰਦੇ ਸੀ, WhatsApp ਤੇ ਫੋਟੋਆਂ ਦੇਖੀਆਂ, ਉੱਥੋਂ ਦੇ ਲੋਕਾਂ ਦੇ ਵਿਹੜਿਆਂ 'ਚ ਡਿੱਗਦੇ ਸੀ ਤੇ ਅੱਜ ਉਹਨਾਂ ਵਿਹੜਿਆਂ ਦੇ ਵਿੱਚ ਉੱਥੇ 10-10 8-8 ਫੁੱਟ ਜਿਹੜਾ ਪਾਣੀ ਆਇਆ, ਜਿਹਦੇ ਕਰਕੇ ਘਰ ਵੀ ਬਰਬਾਦ ਹੋ ਗਏ, ਡੰਗਰ ਪਸ਼ੂ ਵੀ ਉਹਨਾਂ ਦੇ ਰੁੜ ਗਏ, ਜਾਨਾਂ ਚਲੀਆਂ ਗਈਆਂ, ਕਰੋੜਾਂ ਦਾ ਨੁਕਸਾਨ ਹੈ। ਸੋ ਉਮੀਦ ਕਰਦਾ ਵੀ ਪ੍ਰਧਾਨ ਮੰਤਰੀ ਜੀ ਜਿਹੜਾ ਇੰਟਰਮ ਜਿਹੜੇ ਰਿਲੀਫ ਹੈ ਘੱਟੋ ਘੱਟ 20,000 ਕਰੋੜ ਰੁਪਏ ਦਾ ਪੈਕੇਜ ਦੇ ਕੇ ਆਉਣਗੇ। ਤੇ ਹਜੇ ਤਾਂ ਬਾਕੀ ਨੁਕਸਾਨ ਦਾ ਹਜੇ ਤਾਂ ਪਤਾ ਲੱਗਣਾ ਜਦੋਂ ਪਾਣੀ ਨੇ ਜਾਣਾ, ਕਿੱਥੋਂ ਕਿਹੜੀਆਂ ਸੜਕਾਂ ਟੁੱਟੀਆਂ, ਕਿੱਥੋਂ ਸਕੂਲ ਟੁੱਟ ਗਏ, ਕਿੱਥੋਂ ਕਿਹੜੀ ਸਰਕਾਰੀ ਮਸ਼ੀਨਰੀ ਦਾ ਕਿੰਨਾ ਨੁਕਸਾਨ ਹੋਇਆ।
ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਪ੍ਰਧਾਨ ਮੰਤਰੀ ਦੇ ਪੰਜਾਬ ਦੌਰੇ ਦੇ ਬਾਰੇ ਬੋਲਦਿਆਂ ਕਿਹਾ ਕਿ ਰੂਰਲ ਡਿਵੈਲਪਮੈਂਟ ਫੰਡ ਦੇ 60,000 ਕਰੋੜ ਰੁਪਏ ਵਾਪਸ ਕੀਤੇ ਜਾਣ ਤੇ ਨਾਲ ਹੀ ਕਿਹਾ ਕਿ ਕੇਂਦਰੀ ਫੰਡ ਵਿੱਚੋਂ ਵੀ ਪ੍ਰਧਾਨ ਮੰਤਰੀ ਉਸੇ ਤਰ੍ਹਾਂ ਹੀ ਪਾਉਣ ਹਿੱਸਾ ਜਿਵੇਂ ਪੰਜਾਬ ਦੇ ਕਿਸਾਨ ਦੇਸ਼ ਦੇ ਅੰਨ ਭੰਡਾਰ ਦੇ ਵਿੱਚ ਪਾਉਂਦੇ ਨੇ।
ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਵੀ ਤਾਲਿਬਾਨ ਤੋਂ ਵਿਹਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ ਪੰਜਾਬ ਕੱਲ੍ਹ ਨੂੰ। ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 20-25 ਕੈਮਰੇ ਲੈ ਕੇ ਆ ਕੇ ਫੋਟੋ ਖਿਚਾ ਕੇ ਮੁੜ ਗਏ, ਉਵੇਂ ਨਾ ਹੋਵੇ। ਸਾਡਾ 60,000 ਕਰੋੜ ਰੁਪਈਆ ਜਿਹੜਾ ਪੰਜਾਬ ਦਾ ਉਹਨਾਂ ਕੋਲ ਪਿਆ, ਪਹਿਲਾਂ ਤਾਂ ਉਹ ਦੇਣ, ਐਵੇਂ ਇਹ ਵੀ ਨਾ ਫੋਟੋ ਖਿਚਾ ਕੇ ਮੁੜ ਜਾਣ। ਤੇ ਬਾਕੀ ਘੱਟੋ ਘੱਟ 20,000 ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ, ਗਰੀਬਾਂ ਦਾ, ਜਿਹੜੇ ਲੇਬਰ ਕਰਦੇ ਵਿਚਾਰੇ, ਪਸ਼ੂਆਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ। ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ। ਆਉਣ ਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦਾ ਫਰਜ਼ ਹੈ, ਉਹ ਆ ਰਹੇ ਆ। ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਜੀ। Thank you.
ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਪੰਜਾਬ ਸਰਕਾਰ ਵੱਲੋਂ ਹੜ੍ਹ ਪੀੜਤ ਕਿਸਾਨਾਂ ਦੇ ਲਈ ਜਿਸ ਦਾ ਖੇਤ ਉਸ ਦੀ ਰੇਤ ਸਕੀਮ ਦੇ ਲਈ ਕੀਤਾ ਸਵਾਗਤ। ਕਿਹਾ ਕਿ ਇਹ ਫੈਸਲਾ ਹੜ੍ਹ ਪੀੜਤਾਂ ਦੇ ਲਈ ਕਰੇਗਾ ਮੱਲ੍ਹਮ ਪੱਟੀ ਦਾ ਕੰਮ। ਕਿਹਾ ਕਿ ਇਸ ਦਾ ਕਿਸਾਨਾਂ ਨੂੰ ਮਿਲੇਗਾ ਵੱਡਾ ਫਾਇਦਾ।
ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਫੈਸਲਾ ਕਿ ਜਿਸ ਦਾ ਖੇਤ ਉਸ ਦੀ ਰੇਤ, ਇਹ ਇੱਕ ਵੱਡਾ ਮੈਂ ਸਮਝਦਾ ਵੀ ਉਹਨਾਂ ਦੀ ਜਿਹੜੇ ਜ਼ਖਮਾਂ ਤੇ ਇੱਕ ਮਲਮ ਪੱਟੀ ਲਾਉਣ ਦਾ ਕੰਮ ਕਰੂਗਾ। ਔਰ ਕਿਉਂਕਿ ਜਿਨ੍ਹਾਂ ਕਿਸਾਨਾਂ ਨੇ ਨਾਟ ਓਨਲੀ ਇਸ ਵਾਰ ਬਲਕਿ ਕਈ ਕਈ ਸਾਲਾਂ ਤੋਂ ਪਿਛਲੀਆਂ ਸਰਕਾਰਾਂ ਵੇਲੇ ਵੀ ਜਿਨ੍ਹਾਂ ਦੇ ਫਸਲਾਂ ਖਰਾਬ ਹੁੰਦੀਆਂ ਰਹੀਆਂ ਸਨ, ਔਰ ਇਹ ਜਿਹੜਾ ਰੇਤਾ ਸੈਂਡ ਜੋ ਵੀ ਉਹਨਾਂ ਦੇ ਖੇਤਾਂ 'ਚ ਆ ਕੇ ਵੜਦਾ, ਇਹ ਪਹਿਲਾ ਮਤਲਬ ਮੌਕਾ ਹੈ ਕਿ ਪੰਜਾਬ ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਜੀ ਨੇ ਕਿਸਾਨਾਂ ਨੂੰ ਇੱਕ ਵੱਡੀ ਰਾਹਤ ਦਿੱਤੀ ਹੈ। ਸੋ ਇਹਦੇ ਨਾਲ ਉਹ ਆਪਣੇ ਖੇਤ ਵੀ ਸਾਫ਼ ਕਰ ਮਰ ਸਕਣਗੇ ਤੇ ਨਾਲ ਉਹ ਰੇਤਾ ਜਿਹੜਾ ਉੱਥੋਂ ਨਿਕਲਣਾ ਉਹਦਾ ਉਹਨੂੰ ਵੇਚ ਕੇ ਜਿਸ ਕਿਸਮ ਦਾ ਵੀ ਉਹਨਾਂ ਨੂੰ ਚੰਗਾ ਲੱਗੇ ਉਹ ਆਪਣੇ ਨੁਕਸਾਨ ਦੀ ਭਰਪਾਈ ਵੀ ਕਰਨ 'ਚ ਮੈਂ ਸਮਝਦਾ ਸਫਲ ਹੋਣਗੇ। ਬਾਕੀ ਕੰਮ ਤਾਂ ਸਰਕਾਰ ਨੇ ਕਰਨਾ ਹੀ ਹੈ, ਕਰ ਵੀ ਰਹੀ ਹੈ ਸਰਕਾਰ, ਪਰ ਇਹ ਇੱਕ ਮੈਂ ਸਮਝਦਾ ਵੀ ਬੜਾ ਅੱਛਾ ਫੈਸਲਾ ਔਰ ਇਹ ਪੰਜਾਬ ਦੇ ਉਹਨਾਂ ਮਤਲਬ ਕਿਸਾਨਾਂ ਨੂੰ ਜਿਨ੍ਹਾਂ ਨੇ ਲੰਬੇ ਸਮੇਂ ਤੋਂ ਮਾਰਾਂ ਝੱਲਦੇ ਆ ਰਹੇ ਆ, ਪਰ ਇਸ ਵਾਰ ਜਿਹੜੀ ਮਾਰ ਪਈ ਹੈ ਬਹੁਤ ਵੱਡੀ ਮਾਰ ਸੀਗੀ। ਸੋ ਮਾਨ ਸਾਹਿਬ ਦਾ ਇਹ ਫੈਸਲਾ ਅੱਜ ਕੈਬਨਿਟ ਨੇ ਕੀਤਾ, ਮੈਂ ਸਮਝਦਾ ਵੀ ਇਹਦਾ ਵੱਡਾ ਲਾਭ ਜਿਹੜਾ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਮਿਲੇਗਾ।
ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕੀਤੀ ਅਹਿਮ ਪ੍ਰੈਸ ਕਾਨਫਰੰਸ। ਦੱਸਿਆ ਕਿ ਰਾਜਸਥਾਨ ਦੀਆਂ ਔਰਤਾਂ ਨੇ ਪੰਜਾਬ ਦੇ ਹੜ੍ਹ ਪੀੜਤਾਂ ਦੇ ਲਈ 20 ਗ੍ਰਾਮ ਸੋਨਾ ਤੇ 2 ਕਿਲੋ ਤੋਂ ਵੱਧ ਚਾਂਦੀ ਦੇ ਗਹਿਣੇ ਕੀਤੇ ਦਾਨ। ਸਿਹਤ ਮੰਤਰੀ ਨੇ ਕੀਤਾ ਸਾਰੀਆਂ ਔਰਤਾਂ ਤੇ ਸਮਾਜ ਸੇਵੀ ਸੰਸਥਾਵਾਂ ਦਾ ਧੰਨਵਾਦ।
ਇੱਕ ਜਿਹੜੀ ਗੱਲ ਮੇਰੇ ਦਿਲ ਨੂੰ ਛੋਹ ਗਈ, ਉਹ ਇਹ ਸੀਗਾ ਕਿ ਰਾਜਸਥਾਨ ਦੀਆਂ ਔਰਤਾਂ ਨੇ ਆਪਣੇ ਉਹਨਾਂ ਕੋਲੇ ਵਿਚਾਰੀਆਂ ਕੋਲੇ ਸੋਨੇ ਦੇ ਤਾਂ ਨਹੀਂ ਸੀ ਉਹਨਾਂ ਨੇ, ਪਰ ਫਿਰ ਵੀ 20 ਗ੍ਰਾਮ ਸੋਨਾ ਤੇ 2 ਕਿਲੋ ਤੋਂ ਵੱਧ ਚਾਂਦੀ ਦੇ ਗਹਿਣੇ ਆਪਣੇ ਪੰਜਾਬ ਦੇ ਲੋਕਾਂ ਲਈ ਦਾਨ ਕਰਤੇ ਉਹਨਾਂ ਨੇ, ਵੀ ਜਿਹੜੇ ਸਾਡੇ ਪੰਜਾਬ ਦੇ ਭਰਾ ਆ, ਇਹ ਭਾਈਚਾਰਾ ਜਿਹੜਾ ਪਹਿਲਾਂ ਵੀ ਸੀ। ਔਰ ਜਦੋਂ ਸਿੰਘੂ ਬਾਰਡਰ ਤੇ ਮੋਰਚਾ ਲੱਗਿਆ, ਹਰਿਆਣੇ ਦੇ ਵਿੱਚੋਂ ਲੋਕਾਂ ਨੇ ਬਹੁਤ ਸਾਰੀ ਜਗ੍ਹਾ ਦੇ ਉੱਤੇ, ਉਹਨਾਂ ਦੇ ਆਪਣੇ ਆਪ ਕੋਈ ਬਹੁਤ ਜ਼ਿਆਦਾ ਅਮੀਰ ਲੋਕ ਨਹੀਂ ਹੈ ਉਹ। ਕਈ ਤਾਂ ਇੱਕ ਔਰਤ ਬਜ਼ੁਰਗ ਮਾਤਾ ਕਹਿ ਰਹੀ ਸੀ ਕਿ ਮੇਰੇ ਕੋਲ ਜਿਹੜੀ ਕੁੜੀ ਮੇਰੀ ਸੇਵਾ ਕਰਦੀ ਆ, ਮੈਂ ਆਪਣੀ ਜਿਹੜੀ ਚਾਂਦੀ ਦੀ ਬੰਗ ਸੀ, ਬੈਂਗਲ ਸੀ, ਉਹ ਮੈਂ ਉਹਦੇ ਵਿਆਹ ਲਈ ਰੱਖੀ ਸੀ, ਪਰ ਮੈਂ ਹੁਣ ਹੜ੍ਹ ਪੀੜਤਾਂ ਵਾਸਤੇ ਭੇਜ ਰਹੀ ਹਾਂ। ਲੋਕਾਂ ਨੇ ਆਪਣੇ ਗਹਿਣੇ ਤੱਕ ਲਾਹ ਕੇ ਸੁੱਟ ਦਿੱਤੇ। ਤੋ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਉਹਨਾਂ ਸਾਰੇ NGO ਦਾ ਧੰਨਵਾਦ ਕਰਦਾ।
ਪੰਜਾਬ ਸਰਕਾਰ ਵੱਲੋਂ ਹੜ੍ਹਾਂ ਕਾਰਨ ਹੋਏ ਨੁਕਸਾਨ ਕਾਰਨ ਪ੍ਰਤੀ ਏਕੜ 20,000 ਰੁਪਏ ਮੁਆਵਜ਼ਾ ਦੇਣ ਦੇ ਫੈਸਲੇ ਤੋਂ ਬਾਅਦ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਆਪਣੇ ਹਲਕੇ ਦੇ ਅਧਿਕਾਰੀਆਂ ਦੀ ਬੁਲਾਈ ਅਹਿਮ ਬੈਠਕ। ਨੁਕਸਾਨ ਦੀ ਭਰਪਾਈ ਕਰਨ ਦੇ ਲਈ ਤੁਰੰਤ ਗਿਰਦਾਵਰੀ ਕਰਨ ਦੇ ਦਿੱਤੇ ਹੁਕਮ। ਗੁਰਦਾਸਪੁਰ ਦੇ ਪਿੰਡ ਬਹਾਦਰਪੁਰ ਜੂਆ ਦੇ ਵਿੱਚ ਬਿਆਸ ਦਰਿਆ ਨੇ ਧਾਰਿਆ ਖਤਰਨਾਕ ਰੂਪ। ਦਰਿਆ ਦਾ ਬਦਲਿਆ ਰੁਖ ਤੇ ਪਿੰਡ ਦੇ ਖੇਤਾਂ ਨੂੰ ਹਰ ਰੋਜ਼ ਲਗਾ ਰਿਹਾ ਖੋਰਾ। ਕਿਸਾਨਾਂ ਦੀ ਜ਼ਮੀਨ ਸਮਾ ਰਹੀ ਪਾਣੀ ਦੇ ਵਿੱਚ ਤੇ ਕਿਸਾਨਾਂ ਮੁਤਾਬਕ ਜੇ ਇਸ ਤਰ੍ਹਾਂ ਹੀ ਰਿਹਾ ਹਾਲ ਤਾਂ ਅਗਲੇ ਸਾਲ ਤੱਕ ਉਹਨਾਂ ਕੋਲ ਨਹੀਂ ਬਚੇਗਾ ਕੁਝ ਵੀ। ਫਰੀਦਕੋਟ ਪੁਲਿਸ ਨੇ ਪਿੰਡ ਝਾੜੀਵਾਲਾ ਦੇ ਵਿੱਚ ਸ਼ੱਕ ਦੇ ਆਧਾਰ ਤੇ ਛਾਪਾ ਮਾਰ ਕੇ ਦੋ ਨਸ਼ਾ ਤਸਕਰਾਂ ਨੂੰ ਕੀਤਾ ਗ੍ਰਿਫਤਾਰ। ਦੋਵਾਂ ਕੋਲੋਂ ਬਰਾਮਦ ਕੀਤੀ ਗਈ 12 ਕਿਲੋ 100 ਗ੍ਰਾਮ ਹੈਰੋਇਨ। ਪੁਲਿਸ ਮੁਤਾਬਕ ਜ਼ਿਲ੍ਹੇ ਵਿੱਚ ਹੁਣ ਤੱਕ ਇੱਕ ਦਿਨ ਦੇ ਵਿੱਚ ਕੀਤੀ ਗਈ ਹੁਣ ਤੱਕ ਦੀ ਇਹ ਸਭ ਤੋਂ ਵੱਡੀ ਬਰਾਮਦਗੀ।
ਲੁਧਿਆਣਾ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਜ਼ਿਲ੍ਹੇ ਦੇ ਲੋਕਾਂ ਦੇ ਲਈ ਜਾਰੀ ਕੀਤੀ ਅਹਿਮ ਐਡਵਾਈਜ਼ਰੀ। ਕਿਹਾ ਕਿ ਹੜ੍ਹਾਂ ਕਾਰਨ ਪਾਣੀ ਸੰਬੰਧੀ ਆ ਰਹੀਆਂ ਪਰੇਸ਼ਾਨੀਆਂ, ਇੱਕ ਹਫ਼ਤੇ ਤੱਕ ਉਬਾਲ ਕੇ ਤੇ ਛਾਣ ਕੇ ਪਾਣੀ ਪੀਣ ਦੀ ਦਿੱਤੀ ਲੋਕਾਂ ਨੂੰ ਸਲਾਹ। ਨਾਲ ਹੀ ਕਿਤੇ ਵੀ ਜਮ੍ਹਾਂ ਹੋਏ ਪਾਣੀ ਦੇ ਵਿੱਚ ਮੱਛਰ ਨਾ ਪੈਦਾ ਹੋਣ ਦੀ ਵੀ ਦਿੱਤੀ ਸਲਾਹ।
ਗੰਭੀਰ ਮੁੱਦੇ 'ਤੇ ਗੱਲ ਕਰਨਾ ਚਾਹੁੰਦਾ ਔਰ ਮੈਂ ਆਪ ਸਾਰਿਆਂ ਦਾ ਸਹਿਯੋਗ ਉਹਦੇ ਵਿੱਚ ਪਾਉਣਾ ਚਾਹੁੰਦਾ ਔਰ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਨਾ ਚਾਹੁੰਦਾ। ਜਿਵੇਂ ਤੁਹਾਨੂੰ ਪਤਾ ਹੈ, ਭਾਰੀ ਮੀਂਹ ਦੇ ਕਾਰਨ ਕੁਝ ਕੁਝ ਇਲਾਕਿਆਂ ਦੇ ਵਿੱਚ ਪਾਣੀ ਇਕੱਠਾ ਹੋ ਗਿਆ ਸੀ ਔਰ ਕਈ ਇਲਾਕਿਆਂ ਦੇ ਵਿੱਚ ਉਹ 2-3 ਦਿਨ ਰਿਹਾ, ਜਿਸ ਕਰਕੇ ਉੱਥੇ ਪਾਣੀ ਦੇ ਜਿਹੜੀ ਪ੍ਰੋਬਲਮਸ ਹੈ ਉਹ ਸਾਹਮਣੇ ਆਉਣੀ ਸ਼ੁਰੂ ਹੋ ਜਾਣਗੀਆਂ। ਮੈਨੂੰ ਉਮੀਦ ਹੈ ਔਰ ਮੈਨੂੰ ਆਸ ਹੈ ਔਰ ਰਿਕੁਐਸਟ ਹੈ ਮੇਰੀ ਸਾਰਿਆਂ ਨੂੰ, ਤੁਸੀਂ ਦੋ ਚੀਜ਼ਾਂ ਸਾਡੇ ਪ੍ਰਸ਼ਾਸਨ ਵੱਲੋਂ ਜਿਹੜੀ ਦੋ ਅਪੀਲਾਂ ਨੇ, ਤੁਸੀਂ ਉਹਨਾਂ ਦੇ ਵਿੱਚ ਸਾਡਾ ਸਹਿਯੋਗ ਦਿਓ। ਇੱਕ ਤਾਂ ਪਹਿਲੀ ਚੀਜ਼ ਹੈਗੀ ਹੈ, ਪਾਣੀ ਨੂੰ ਉਬਾਲ ਕਰ ਤੁਸੀਂ ਜਿਹੜਾ ਹੈਗਾ ਪਾਣੀ ਨੂੰ ਬੋਇਲ ਕਰਕੇ ਤੁਸੀਂ ਪੀਓ, ਬੋਇਲਡ ਵਾਟਰ ਪੀਓ। ਸਵੇਰੇ ਸਵੇਰੇ ਤੁਸੀਂ 20 ਲੀਟਰ ਜਿੱਦਾਂ ਆਪਾਂ ਪਾਣੀ ਗਰਮ ਕਰਦੇ ਨੇ, ਉੱਦਾਂ ਤੁਸੀਂ ਪਾਣੀ ਨੂੰ ਬੋਇਲ ਕਰਨਾ, ਪਹਿਲਾਂ ਛਾਣਨਾ ਤੁਸੀਂ ਪਾਣੀ ਨੂੰ, ਫਿਰ ਬੋਇਲ ਕਰਨਾ, ਫਿਰ ਬੋਇਲ ਕਰਨ ਤੋਂ ਬਾਅਦ ਠੰਡਾ ਕਰਕੇ ਉਹਨੂੰ ਪੂਰੇ ਦਿਨ ਤੁਸੀਂ ਵਰਤ ਸਕਦੇ ਹੋ। ਜੇ ਤੁਹਾਡੀ ਸਪਲਾਈ, ਵਾਟਰ ਸਪਲਾਈ ਕਲੋਰੀਨੇਟਿਡ ਹੈ ਜਾਂ ਪ੍ਰੋਪਰ ਪਿਓਰ ਹੈਗੀ ਹੈ ਤਾਂ ਠੀਕ ਹੈ, ਨਹੀਂ ਤਾਂ ਤੁਸੀਂ ਬੋਇਲਡ ਵਾਟਰ ਹੀ ਪੀਓ ਜਿਹੜਾ ਆਉਣ ਵਾਲੇ ਇੱਕ ਹਫ਼ਤਾ। ਦੂਜੀ ਮੇਰੀ ਰਿਕੁਐਸਟ ਸਾਰਿਆਂ ਨੂੰ ਹੈਗੀ ਹੈ ਵੀ ਤੁਹਾਡੇ ਆਲੇ ਦੁਆਲੇ ਜਿੱਥੇ ਕੋਈ ਵੀ ਪਾਣੀ ਦਾ ਜਿਹੜਾ ਹੈਗਾ ਪਾਣੀ ਖੜ੍ਹਿਆ ਹੈਗਾ ਕਿਸੇ ਵੀ ਫੋਰਮ ਦੇ ਵਿੱਚ, ਕੂਲਰਾਂ ਦੇ ਵਿੱਚ ਜਾਂ ਟਾਇਰਾਂ ਦੇ ਵਿੱਚ ਜਾਂ ਆਲੇ ਦੁਆਲੇ ਕਿਤੇ ਵੀ ਖੜ੍ਹਾ ਹੈਗਾ ਜਾਂ ਕੋਈ ਗੱਡੇ ਦੇ ਵਿੱਚ ਖੜ੍ਹਾ ਹੈ ਜਾਂ ਕੋਈ ਕਿਤੇ ਵੀ ਟੋਏ ਦੇ ਵਿੱਚ ਖੜ੍ਹਾ ਹੈ, ਤਾਂ ਉੱਥੇ ਜਿਹੜਾ ਹੈਗਾ ਜ਼ਰੂਰ ਉਸ ਪਾਣੀ ਨੂੰ ਉੱਥੇ ਕੋਈ ਮਿੱਟੀ ਦਾ ਤੇਲ ਪਾ ਕੇ ਜਾਂ ਕੋਈ ਵੀ ਚੀਜ਼ ਇੱਦਾਂ ਦੀ ਪਾ ਕੇ ਤਾਂ ਕਿ ਉੱਥੇ ਕੋਈ ਮੱਛਰ ਨਾ ਪੈਦਾ ਹੋਵੇ। ਇਹ ਜ਼ਰੂਰ ਮੇਰੀ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਹੈ, ਸਾਰੇ ਲੁਧਿਆਣਾ ਵਾਸੀਆਂ ਨੂੰ, ਕਿ ਤੁਸੀਂ ਜ਼ਰੂਰ ਇਹ ਚੀਜ਼ ਕਰੋ।
ਭਵਾਨੀਗੜ੍ਹ ਦੇ ਨੇੜਲੇ ਪਿੰਡ ਮੁੰਸ਼ੀਵਾਲਾ ਵਿਖੇ ਇੱਕ ਖੇਡ ਗਰਾਊਂਡ ਦੇ ਵਿੱਚ ਦਰਖਤ ਨਾਲ ਲਟਕਦੀ ਮਿਲੀ ਨੌਜਵਾਨ ਦੀ ਲਾਸ਼। ਨੌਜਵਾਨ ਰਾਤ ਦੀ ਰੋਟੀ ਖਾ ਕੇ ਨਿਕਲਿਆ ਸੀ ਸੈਰ ਦੇ ਲਈ ਤੇ ਸਵੇਰ ਵੇਲੇ ਮਿਲੀ ਲਾਸ਼। ਪੁਲਿਸ ਨੇ ਕਾਰਵਾਈ ਕੀਤੀ ਸ਼ੁਰੂ। ਤਾਂ ਇਸ ਪੰਜਾਬ ਦੇ ਕੁਝ ਵੱਡੀਆਂ ਖਬਰਾਂ ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।